ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਸਾਬਕਾ ਅਕਾਲੀ ਮੰਤਰੀ ਅਤੇ ਸ਼ੌਮਨਿਅ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਤੋਂ ਪ੍ਰਧਾਨ ਸੁੱਚਾ ਸਿੰਘ ਲੰਘਾ ਦੇ ਵੱਲੋਂ ਲਗਾਤਾਰ ਪਿੰਡਾਂ ਵਿੱਚ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਇਸੇ ਲੜੀ ਦੇ ਤਹਿਤ ਦਿਨਾ ਨਗਰ ਦੇ ਪਿੰਡ ਬਾੜਾ ਤੋਂ ਸ਼ੌਮਨਿਅ ਅਕਾਲੀ ਦਲ ਵੱਲੋਂ ਸੀਨੀਅਰ ਅਕਾਲੀ ਆਗੂ ਨਰਿੰਦਰ ਸਿੰਘ ਬਾੜਾ ਦੀ ਅਗਵਾਈ ਹੇਠ ਵੱਡੀ ਰੈਲੀ ਕੀਤੀ ਗਈ ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਘਾ ਸ਼ਾਮਿਲ ਹੋਏ ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਘਾ ਨੇ ਕਿਹਾ ਕਿ ਜਿਹੜੇ ਅਕਾਲੀ ਵਰਗ ਨਾਰਾਜ਼ ਬੈਠੇ ਹਨ ਉਹ ਸਾਰੇ ਇਕੱਠੇ ਹੋਣ ਤਾਂ ਜੋ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਮੁੜ ਤੋਂ ਮਜ਼ਬੂਤ ਕੀਤਾ ਜਾ ਸਕੇ ਨਾ ਵੀ ਇੱਕ ਛੋਟੀ ਜੀ ਮੀਟਿੰਗ ਰੱਖੀ ਸੀ ਵਾੜਾ ਸਾਹਿਬ ਨੇ ਪਰ ਜੋ ਦੇਖਣ ਵਿੱਚ ਆਇਆ ਵਾ ਇਤਨੀ ਵਧੀਆ ਇਹਨਾਂ ਨੇ ਮੀਟਿੰਗ ਕੀਤੀ ਹੈ ਕਿ 5000 ਨੌਜਵਾਨ ਮੁੰਡਾ ਜਿਹੜਾ ਵਾ ਉਹਨਾਂ ਨੇ ਮੋਬਾਈਲਾਂ ਤੇ ਸਵਾਗਤ ਕੀਤਾ ਗੈਰ ਸਿੱਖ ਭਾਈਚਾਰੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਜਿੰਦਾਬਾਦ ਦੇ ਨਾਰੇ ਲਾਇਕ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇ ਨਾਰੇ ਲਾਏ ਜ਼ਿਲੇ ਦੇ ਜਥੇਦਾਰ ਦੇ ਨਾਰੇ ਲਾਏ ਵਾੜਾ ਸਾਹਿਬ ਦੇ ਨਾਰੇ ਲਾਏ ਉਹਨਾਂ ਦਾ ਇੰਨਾ ਕਰੰਟ ਵੇਖ ਕੇ ਮੈਨੂੰ ਯਾਦ ਆਉਂਦਾ ਕਿ ਬਜ਼ੁਰਗ ਕਹਿੰਦੇ ਹੁੰਦੇ ਸੀ ਮੀਂਹ ਪੈਂਦਿਆ ਆਉਣਾ ਤੇ ਹਵਾ ਦਾ ਰੁਖ ਵੇਖ ਕੇ ਕਹਣਾ ਪੁੱਤਰੋ ਹੁਣ ਬੱਦਲ ਚਲਾ ਜਾਣਾ ਵਾ ਤੇ ਡੰਗਰਾਂ ਨੂੰ ਪੱਠੇ ਬਾਹਰ ਹੀ ਪਾਵਾਂਗੇ ਇਹ ਹਵਾ ਦਾ ਰੁਖ ਜਿਹੜਾ ਲੋਕਾਂ ਦੇ ਚਿਹਰਿਆਂ ਤੋਂ ਅੱਜ ਪੜ ਕੇ ਮੈਂ ਦੱਸਣ ਲੱਗਾ ਵਾਂ ਵੀ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਇਹ ਸਰਕਾਰ ਜਾ ਰਹੀ ਏ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹ ਸਰਕਾਰ ਸਤਾਈ ਚ ਆ ਰਹੀ ਏ ਇਨੂੰ ਕੋਈ ਰੋਕ ਹੀ ਨਹੀਂ ਸਕਦਾ ਇਹ ਹਵਾ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ ਉਦੋਂ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ ਤੇ ਪੰਜਾਂ ਛੇ ਮਹੀਨਿਆਂ ਦੇ ਵਿੱਚ ਇਹ ਨੇਰੀ ਬਣ ਜਾਊਗੀ ਤੇ ਇਸ ਢੇਰੀ ਅੱਗੇ ਕੋਈ ਖਲੋ ਨਹੀਂ ਸਕੂਗਾ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਪਿਛਲੇ ਦਿਨਾਂ ਵਿੱਚ ਜਦੋਂ ਮੈਂ ਜ਼ਿਲ੍ਹੇ ਦੇ ਵਿੱਚ ਪੈਰ ਰੱਖਿਆ ਤੇ ਕੋਈ ਪਿੰਡ ਨਹੀਂ ਸੀ ਡੇਰੇ ਤੱਕ ਜਿਹੜੇ ਲੋਕ ਬਾਹਰ ਆਣ ਕੇ ਸ਼ਰਕਾਂ ਤੇ ਜਿਨ੍ਹਾਂ ਨੇ ਸਵਾਗਤ ਨਹੀਂ ਕੀਤਾ ਸਾਰੇ ਜ਼ਿਲ੍ਹੇ ਦੇ ਪਿੰਡਾਂ ਵਿੱਚੋਂ ਵਰਕਰਾਂ ਨੇ ਆਪੋ ਆਪਣੀਆਂ ਗੱਡੀਆਂ ਲੈ ਕੇ ਕਾਫਲੇ ਦੇ ਵਿੱਚ ਰਲੇ ਤੇ ਅੱਜ ਮੈਂ ਸਮਝਦਾ ਕਿ ਜਿਹੜੀ ਦੂਜੀ ਮੀਟਿੰਗ ਹੈ ਹੀ ਰੱਖੀ ਹੈ ਇਹ ਵੀ ਇੱਕ ਜ਼ਿਲ੍ਹੇ ਵਿੱਚ ਨੇਰੀ ਚੱਲਣ ਲੱਗ ਪਈ ਹੈ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਤੁਹਾਡੇ ਕੋਲ ਬੜੀ ਵੱਡੀ ਪਾਵਰ ਹੈ ਤੁਸੀਂ ਜਿੰਨੂੰ ਫੜ ਕੇ ਮਰਜ਼ੀ ਅੰਦਰ ਦੇ ਦਿਓ ਜਿਹਦਾ ਮਰਜ਼ੀ ਮੂੰਹ ਬੰਦ ਕਰ ਦਿਓ ਜਿੰਨੂੰ ਮਰਜੀ ਛਿੱਤਰ ਮਾਰ ਦਿਓ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੁਹਾਨੂੰ ਕੋਈ ਕਹਿ ਵੀ ਨਹੀਂ ਸਕਦਾ ਪਰ ਯਾਦ ਰੱਖੋ ਇਹ ਸਮਾਂ ਜਿਹੜਾ 5 ਸਾਲ ਬਾਅਦ ਪੰਜਾਬ ਦੇ ਲੋਕ ਬਦਲ ਦਿੰਦੇ ਨੇ ਕੈਪਟਨ ਮਨਿੰਦਰ ਸਿੰਘ ਨੇ ਸਾਨੂੰ ਬਹੁਤ ਕੁੱਟਿਆ ਕੇਸ ਬਣਾਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉਹਨਾਂ ਦੀ ਘਰ ਦੀ ਤੇ ਉਹਨਾਂ ਦੇ ਬੇਟੇ ਅੱਜ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕੇਸ ਬਣਾਏ ਕਾਲੋਂ ਸਾਹਿਬ ਤੇ ਕੇਸ ਬਣਾਏ ਬ੍ਰਹਮਪੁਰੇ ਦੇ ਕੇਸ ਬਣਾਏ ਮੇਰੇ ਤੇ ਕੇਸ ਬਣਾਏ ਕੁਹਾੜ ਤੇ ਕੇਸ ਬਣਾਏ ਲੇਕਿਨ ਜਦੋਂ 5 ਸਾਲ ਹੋਏ ਲੋਕਾਂ ਨੇ ਸਾਨੂੰ ਬਹੁਤ ਵੱਡਾ ਬਹੁਮਤ ਦਿੱਤਾ ਕਿ ਜਦੋਂ ਕੈਪਟਨ ਨੂੰ ਵੱਟ ਚੜਿਆ ਤੇ ਦੂਜੇ ਤੀਜੇ ਮਹੀਨੇ ਇੱਕ ਟੈਰ ਚ ਖਲੋਕਦੇ ਹੱਥ ਜੋੜਨ ਲੱਗ ਪਿਆ ਤੇ ਬਾਦਲ ਨੇ ਵਿਧਾਨ ਸਭਾ ਵਿੱਚ ਕਿਹਾ ਜੇ ਕੈਪਟਨ ਤੈਨੂੰ ਮਾਫ ਕੀ ਤਾਕਤ ਤੇਰੇ ਕੇਸ ਵਾਪਸ ਲੈਂਦੀ। ਇਹ ਤਾਕਤਾਂ ਜਿਹੜੀਆਂ ਨੇ ਇਹ ਸਾਡੇ ਪਿਓ ਦੀ ਮਲਕੀਅਤ ਨਹੀਂ। ਸਰਕਾਰਾਂ ਰੱਬ ਦੀ ਤਾਕਤ ਨੇ। ਰੱਬ ਦੀ ਤਾਕਤ ਜਿਹੜੀ ਹੈ ਉਹ ਇੱਕ ਥਾਂ ਟਿਕਦੀ ਨਹੀਂ। ਜੇ ਪਾਪ ਦੀ ਪੰਡ ਜਿੱਦੀ ਭਾਰੀ ਹੋ ਜਾਏ ਉਹ ਡੁੱਬ ਜਾਂਦੀ ਏ। ਤੇ ਜਿਹੜਾ ਚੰਗੇ ਕੰਮ ਕਰਦਾ ਵਾ ਉਹਨੂੰ ਤਾਰ ਦਿੰਦੀ ਏ। ਜਿਹਦੇ ਮੱਥੇ ਤੇ ਲਕੀਰਾਂ ਐਮ.ਐਲ.ਏ. ਵਜ਼ੀਰ ਬਣਦੀਆਂ ਜਾਂ ਜਿਵੇਂ ਉਸ ਬਣਦੀਆਂ ਲਿਖੀਆਂ ਨੇ ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤੇ ਜਿਹਦੇ ਨਹੀਂ ਲਿਖੀਆਂ ਲੱਖ ਪਾਪੜ ਵੇਲੇ ਉਹ ਪਿੰਡ ਦਾ ਮੈਂਬਰ ਪੰਚਾਇਤ ਵੀ ਨਹੀਂ ਬਣਦਾ। ਕਦੇ ਗਦਾਸਪੁਰ ਨੂੰ ਗਰੁੱਪ ਦੂਜਾ ਬਣਿਆ ਉਹ ਕਦੇ ਪਤਾ ਲੱਗਾ ਮੀਟਿੰਗ ਕੀਤੀ ਉਹਨਾਂ ਕੋਖਰੇ ਸਾਰੇ ਆ ਜਾਣਗੇ ਕਹਿਨੇ ਰਹਿਣਾ ਨੀਗਾ ਮੈਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਾਡਾ ਤੇ ਫਾਇਦਾ ਲੈ ਲਓ ਜਿਹੜੇ ਮੇਰੀ ਉਮਰ ਦੇ ਨੇ ਉਹਨਾਂ ਪੰਜਾਂ ਸਾਲਾਂ ਨੂੰ ਚਲਾਣਾ ਕਰ ਜਾਣਾ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਦੀ 10 ਸਾਲ ਉਮਰ ਘਟ ਜਾਣੀ ਐ ਤੇ ਇੱਥੇ ਪੰਜਾਂ ਪੰਜਾਂ ਸਾਲਾਂ ਬਾਅਦ ਸ਼ੀਟਾਂ ਬਦਲ ਜਾਂਦੀਆਂ ਨੇ ਪਤਾ ਨਹੀਂ ਕਿਹੜਾ ਨੰਬਰ ਲੱਗ ਜਾਣਾ ਵਾ ਮੇਰੀ ਜ਼ਿੰਦਗੀ ਵਿੱਚ ਕਈ ਮੁੱਖ ਮੰਤਰੀ ਬਦਲੇ ਕਈ ਮਨਿਸਟਰ ਬਦਲੇ ਕਈ ਐਮਐਲਏ ਬਦਲੇ ਮੇਰੇ ਜ਼ਿਲ੍ਹੇ ਦੇ ਐਮਐਲਏ ਬਦਲੇ ਹਲਕਿਆਂ 'ਚੋਂ ਇਸ ਕਰਕੇ ਮੌਕਾ ਨਹੀਂ ਉਹਨਾਂ ਨੂੰ ਖਿਜਾਉਣਾ ਚਾਹੀਦਾ ਸਾਨੂੰ ਤੇ ਵਰਤ ਲੈਣ ਜਿੰਨਾ ਵਰਤ ਸਕਦੇ ਨੇ ਸਾਰਿਆਂ ਨੂੰ ਬੇਨਤੀ ਕਰਨਾ ਕਿ ਮੈਂ ਜਿੱਥੇ ਤੁਹਾਡੇ ਕੰਮ ਆ ਸਕਾਂ ਮੈਨੂੰ ਵਰਤ ਲਓ ਮੇਰੇ ਸਾਥੀਆਂ ਨੂੰ ਵਰਤ ਲਓ ਸਰਕਾਰ ਬਣਾਉਣੀ ਐ ਤੇ ਨਹੀਂ ਤੇ ਭਾਈ ਉਹਦਾ ਨੁਕਸਾਨ ਤੁਹਾਡਾ ਹੀ ਹੋਣਾ ਵਾ ਜੇ ਸਾਨੂੰ ਨਾ ਵਰਤ ਸਕੀ ਤੇ ਧੱਕਾ ਕਰਨਾ ਤੇ ਸਰਕਾਰਾਂ ਦਾ ਕੰਮ ਹੈ ਮੈਂ ਪਹਿਲਾਂ ਹੀ ਕਹਿੰਦਾ ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦੇਣ ਉਹਦੇ ਨਾਲ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਰਪੰਚ ਸਾਰੇ ਹੀ ਸਾਡੇ ਨਾਲ ਸੀ ਤੇ ਅੱਧੇ ਇੱਕ ਕਾਂਗਰਸ ਨਾਲ ਸੀਗੇ ਤੇ ਸੁੱਤਿਆਂ ਪਿਆ ਆਮ ਪਾਰਟੀ ਨੂੰ ਲੋਕਾਂ ਨੇ ਜਿਤਾ ਕੇ ਸਰਕਾਰ ਬਣਾਤੀ ਤੇ ਹੁਣ ਸਰਪੰਚ ਸਾਰੇ ਇਹਨਾਂ ਨਾਲ ਹੋਣੇ ਨੇ ਤੇ ਵੋਟਰ ਸਾਰੇ ਸਾਡੇ ਨਾਲ ਹੋਣੇ ਨੇ ਹਮਣੀ ਅਕਾਲੀ ਦਲ ਨੇ ਜਿਆਦਾ ਸੁਚਾ-ਸਿੰਝ ਲਗਾਉਣ ਨੂੰ ਜ਼ਿਲ੍ਹੇ ਦਾ ਪ੍ਰਧਾਨ ਮਾਇਆ ਤੇ ਉਹਨਾਂ ਦੇ ਸਵਾਗਤ ਵਾਸਤੇ ਦੀਦਾਨਗਰ ਦੇ ਸਰਕਲ ਦੇ ਵਰਕਰਾਂ ਦੀ ਮੀਟਿੰਗ ਰੱਖੀ ਜੀ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਨਾਲ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਨੌਜਵਾਨਾਂ ਨੇ ਬੜਾ ਉਤਸ਼ਾਹ ਵਿਖਾ ਕੇ ਉਹਨਾਂ ਰਸਤੇ ਵਿੱਚ ਵੱਡੇ ਜਲੂਸ ਦੀ ਸ਼ਗਲ ਚ ਲਾਗੇ ਆਏ ਨੇ ਤੁਸੀਂ ਵੇਖਿਆ ਇਹ ਲੋਕਾਂ ਵਿੱਚ ਲਹਿਰ ਹੀ ਉੱਠਵੀ ਆ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਜਿਹੜੇ ਆ ਉਹ ਢਾਰੇ ਮਾਰ ਰਹੇ ਨੇ ਅਰਦਾਸਾਂ ਕਰ ਰਹੇ ਨੇ ਆਉਣ ਵਾਲੇ ਸਤਾਈ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ ਔਰ ਸਾਨੂੰ ਮਿਹਨਤੀ ਵਧੀਆ ਲੀਡਰ ਜ਼ਿਲ੍ਹੇ ਦੇ ਪ੍ਰਧਾਨ ਮਿਲ ਗਏ ਆ ਅਸੀਂ ਇਹਨਾਂ ਦੀ ਗਵਾਹੀ ਵਿੱਚ ਸਰਕਾਰ ਬਣਾਵਾਂਗੇ